ਗੁਣਾ ਵੱਡਾ। ਕਿਵੇਂ ਵੱਡਾ, ਮੈਂ ਤੁਹਾਨੂੰ ਇਸ ਦਾ ਦੱਸਦਾ। ਇਹ ਵੀਹ ਲੱਖ, ਤੀਹ ਲੱਖ, ਪੰਜ ਲੱਖ ਤੋਂ ਕਿਸੇ ਨਾਲ ਘੱਟ ਠੱਗੀ ਨਹੀਂ ਮਾਰਦੇ ਇਹ। ਇਹ ਇਹਨਾਂ ਨੇ ਲੋਕਾਂ ਨੇ ਘਰਾਂ ਦੇ ਘਰ ਉਜਾੜ ਤੇ। ਇਹ ਐਡਾ ਵੱਡਾ ਮਾਫੀਆ ਹੈ। ਸਮਝਣ ਵਾਲੀ ਗੱਲ ਇਹ ਆ ਕਿ ਇਸ ਮਾਫੀਆ ਦੀ ਕਿ ਜਿਹੜੇ ਕੈਨੇਡਾ ਦੇ ਵਿੱਚ ਅੱਜ ਸਟੂਡੈਂਟ ਬੈਠੇ ਨੇਗੇ, ਕੋਈ ਕੋਈ ਵਰਕ, ਕਿਸੇ ਨੂੰ ਵਰਕ ਪਰਮਿਟ ਨਹੀਂ ਮਿਲਦਾ, ਕੋਈ ਪੀਆਰ ਨਹੀਂ ਹੋ ਸਕਦਾ। ਇੰਗਲੈਂਡ ਦੇ ਵਿੱਚ ਜਾ ਕੇ ਦੇਖ ਲਓ, ਲੋਕ ਸੜਕਾਂ ਤੇ ਸੌਂਦੇ ਨੇਗੇ। ਇਹਨਾਂ ਨੇ ਜਾਲੀ ਫਾਈਲਾਂ ਲਾ ਲਾ ਕੇ ਜਿਹੜੀਆਂ ਇਹਨਾਂ ਨੇ ਕਹਿੰਦੇ ਉੱਥੇ ਕੰਪਨੀਆਂ ਨੇ ਜੀ ਇੰਗਲੈਂਡ ਦੇ ਵਿੱਚ ਬਣਾ ਬਣਾ ਕੰਪਨੀਆਂ, ਕਿਸੇ ਨੂੰ ਕੰਮ ਨਹੀਂ ਮਿਲਦਾ। ਲੋਕ ਉੱਥੋਂ ਰੋ ਰੋ ਕੇ ਪਿੱਟ ਪਿੱਟ ਕੇ ਮੁੜਦੇ ਨੇ। ਇਹਨਾਂ ਨੇ ਸਾਰਿਆਂ ਨੇ ਜਾਲੀ ਵੀਜ਼ੇ ਲਾ ਕੇ ਭੇਜੇ ਨੇਗੇ। ਕੁਝ ਲੋਕਾਂ ਦਾ ਸਵਾਲ ਇਹ ਆ ਕਿ ਦੇਖੋ ਜੀ, ਇਹਨਾਂ ਏਜੰਟਾਂ ਦਾ ਵੀ ਸਵਾਲ ਇਹ ਆ ਵੀ ਅਸੀਂ ਕਿਹੜਾ ਲੋਕਾਂ ਨੂੰ ਲੈ ਕੇ ਆਉਣੇ ਆ ਜੀ, ਜਾਂ ਮੈਨੂੰ ਲੋਕ ਵੀ ਕਹਿੰਦੇ ਨੇ ਲੋਕ ਏਜੰਟਾਂ ਕੋਲੇ ਨਾ ਜਾਣ, ਨਾ ਫਸਣ, ਬਾਹਰ ਜਾਣ ਦੀ ਬਹੁਤ ਵੱਡੀ ਕਾਹਲੀ ਹੈ। ਜਿਹੜਾ ਕਿ ਲੋਕਾਂ ਦਾ ਸਵਾਲ ਮੈਨੂੰ ਹੁੰਦਾ ਵੀ ਤੂੰ ਇਹਨਾਂ ਦਾ ਜਿਹੜਾ ਕਿ ਲੋਕ ਨਾ ਫਸਣ ਇਹਨਾਂ ਦੇ ਵਿੱਚ, ਇਹ ਕਿਹੜਾ ਘਰੋਂ ਲੈਣ ਆਏ ਸੀ, ਇਹ ਲੋਕਾਂ ਦਾ ਸਵਾਲ ਆ। ਮੈਂ ਜਿਹੜਾ ਇਹ ਲੋਕਾਂ ਦਾ ਸਵਾਲ ਆ ਜਾਂ ਇਹਨਾਂ ਏਜੰਟਾਂ ਦਾ ਸਵਾਲ ਆ, ਮੇਰੇ ਕੋਲੇ ਘਰੇ ਲੋਕ ਆਉਂਦੇ ਨੇਗੇ, ਕਿੰਨੇ ਕਿੰਨੇ ਲੋਕ ਆਉਂਦੇ ਨੇਗੇ। ਮੈਂ ਕਿਸੇ ਦਾ ਸ਼ੋਸ਼ਣ ਕਰਾਂ ਤਾਂ ਮੇਰੇ ਲਈ ਕਿੱਡੀ ਪਾਪ ਦੀ ਗੱਲ ਆ, ਮੇਰੇ ਲਈ ਚੰਗੀ ਗੱਲ ਆ? ਤੁਸੀਂ ਲੋਕਾਂ ਨੂੰ ਕਰ ਕਰਕੇ ਵੱਡੀਆਂ ਐਡਾਂ ਕਰ ਕਰਕੇ ਮਸ਼ਹੂਰੀਆਂ, ਕਲਾਕਾਰਾਂ ਤੋਂ ਮਸ਼ਹੂਰੀਆਂ ਕਰਾ ਕੇ, ਰਾਜਨੀਤਿਕ ਬੰਦਿਆਂ ਤੋਂ ਮਸ਼ਹੂਰੀਆਂ ਕਰਾ ਕੇ ਤੁਸੀਂ ਘਰਾਂ ਦੇ ਘਰ ਉਜਾੜ ਤੇ ਤੁਸੀਂ ਲੋਕਾਂ ਦਾ, ਜਿਨ੍ਹਾਂ ਨੇ ਕਿਸੇ ਨੇ ਆਪਦਾ ਘਰ ਵੇਚ ਕੇ ਪੈਸੇ ਦਿੱਤੇ, ਕਿਸੇ ਨੇ ਦੁਕਾਨ ਵੇਚ ਕੇ ਪੈਸੇ ਦਿੱਤੇ, ਕਿਸੇ ਨੇ ਕੁਛ ਵੇਚ ਕੇ ਪੈਸੇ ਦਿੱਤੇ, ਤੁਸੀਂ ਤਾਂ ਲੋਕਾਂ ਨੂੰ ਉਜਾੜ ਕੇ ਰੱਖਤਾ। ਤੁਸੀਂ ਲੋਕਾਂ ਦੇ ਦਿਮਾਗ ਦੇ ਵਿੱਚ ਗੱਲ ਪਾਈ, ਤੁਸੀਂ ਇਹ ਗੱਲ ਪਾਈ ਮਸ਼ਹੂਰੀਆਂ ਕਰ ਕਰਕੇ ਲੋਕਾਂ ਦੇ ਦਿਮਾਗ ਦੇ ਵਿੱਚ ਗੱਲ ਪਾਈ ਵੀ ਤੁਹਾਡਾ ਬਾਹਰ ਹੀ ਸਾਰਾ ਭਵਿੱਖ ਆ, ਪੰਜਾਬ ਦੇ ਵਿੱਚ ਤਾਂ ਤੁਹਾਡਾ ਕੋਈ ਭਵਿੱਖ ਹੈ ਨਹੀਂ, ਇੱਥੇ ਦਾ ਭਵਿੱਖ ਤੁਹਾਡਾ ਖਤਮ ਹੈ। ਕੀ ਅੱਜ ਤੁਸੀਂ ਜਾ ਕੇ ਦੇਖੋ ਕਿੰਨਾ ਥਾਵਾਂ ਦੇ ਅੱਜ ਅੱਜ ਲੋਕਾਂ ਦੀਆਂ ਸਾਡੀਆਂ ਉੱਥੇ ਜੰਗਲਾਂ ਦੇ ਵਿੱਚ ਮੌਤਾਂ ਹੋ ਚੁੱਕੀਆਂ ਨੇਗੀਆਂ, ਕਿੰਨੇ ਜਿਹੜੇ ਮਾੜੇ ਹਾਲਾਤ ਨੇਗੇ ਨੌਜਵਾਨਾਂ ਦੇ, ਕਿੰਨੇ ਅੱਜ ਤੁਸੀਂ ਜਿਹੜੇ ਤਰਸਯੋਗ ਹਾਲਤ ਨੇ, ਕਿੰਨੀਆਂ ਕੁੜੀਆਂ ਦੇ ਕਿੰਨਾ ਕੁੜੀਆਂ ਦੇ ਜਿਹੜਿਆਂ ਨੇ ਵਿਆਹ ਸਿਰਫ ਬਾਹਰ ਜਾਣ ਕੇ, ਕੁੜੀਆਂ ਮੁੰਡਿਆਂ ਨੇ ਬਾਹਰ ਜਾਣ ਕਰਕੇ ਵਿਆਹ ਕਰਾਇਆ ਸੀਗਾ, ਕਿੰਨਿਆਂ ਦੇ ਰਿਸ਼ਤੇ ਟੁੱਟ ਗਏ, ਕਿੰਨਿਆਂ ਦੇ ਮਾਂ ਪਿਓ ਮਰ ਗਏ, ਕਿੰਨਿਆਂ ਦੇ ਪਿਓ ਮਰ ਗਏ। ਇਸ ਗਮ ਦੇ ਵਿੱਚ ਸਾਰੀ ਸਾਰੀ ਜਿਹੜੀ ਪੂੰਜੀ ਜੋੜੀ ਹੋਈ ਸੀਗੀ, ਆਪਣੀ ਪੂੰਜੀ ਜੋੜੀ ਹੋਈ ਸੀ, ਆਪਣਾ ਘਰ ਵੇਚ ਕੇ ਆਪਣੇ ਇਹਨਾਂ ਨੇ ਪੈਸੇ ਦਿੱਤੇ। ਇਸ ਦਾ ਜਿਹੜਾ ਕਿ ਮੈਂ ਜਿਹੜੀ ਸਾਰੀ ਗੱਲ ਆ, ਇਹ ਸਾਰੀ ਗੱਲ ਦਾ ਜਿਹੜਾ ਕਿ ਮੈਂ ਨਿਚੋੜ ਇਹ ਕੱਢਿਆ ਵੀ ਜਿਹੜੀ ਇਹ ਸਰਕਾਰ ਆ, ਸਾਡੀ ਮੌਜੂਦਾ ਸਰਕਾਰ ਆ, ਵੀ ਕੀ ਇਹ ਸੁੱਤੀ ਪਈ ਆ, ਵੀ ਇਹ ਲੀਡਰ ਕੀ ਸੁੱਤੇ ਪਏ ਨੇਗੇ? ਮੈਂ ਪਿੱਟ ਪਿੱਟ ਕੇ ਮਰ ਗਿਆ, ਕੋਈ ਕੋਈ ਤਾਂ ਜਿਹੜਾ ਕਾਨੂੰਨ ਇਹਨਾਂ ਦੇ ਖਿਲਾਫ ਬਣਾ ਦਿਓ, ਕੋਈ ਤਾਂ ਇਹਨਾਂ ਦੇ ਖਿਲਾਫ ਸਖਤ ਕਾਨੂੰਨ ਬਣੇ। ਜਿਹੜਾ ਸਾਡੀ ਕੱਲ ਨੂੰ ਮੁੱਖ ਜਿਹੜਾ ਸਾਡਾ ਕਾਰਨ ਹੈ, ਜਿਹੜਾ ਸਾਡਾ ਇਕੱਠ ਕਰਨ ਦਾ ਉਹ ਮੁੱਖ ਕਾਰਨ ਇਹੀ ਹੈ ਕਿ ਕੋਈ ਤਾਂ ਅੰਨੀ ਬੋਲੀ ਸਰਕਾਰ ਜੰਮੇ ਜਿਹੜਾ ਕਹਿੰਦੇ ਆ ਵੀ ਅਸੀਂ ਨਸ਼ੇ ਤਸਕਰ ਮਾਫੀਆ ਫੜ ਲਏ, ਡਰਾਮੇ ਕਰਦੇ ਆ। ਆਹ ਮਾਫੀਆ ਨੂੰ ਕਦੋਂ ਫੜੋਗੇ ਤੁਸੀਂ? ਜਿਹੜਾ ਆਹ ਮਾਫੀਆ ਨੂੰ ਕਦੋਂ ਫੜੋਗੇ? ਇਹਨਾਂ ਤੇ ਕਦੋਂ ਕਾਰਵਾਈ ਕਰੋਗੇ?
ਮੈਂ ਇੱਥੇ ਖੜਾ ਬਾਂਹ ਖੜੀ ਕਰਕੇ ਕਹਿਣਾ, ਲੈ ਜਿਹੜਾ ਮਰਜ਼ੀ ਇੱਥੇ ਇੱਕ ਨਾ ਇੱਕ ਨੇ ਇੱਥੇ ਕੱਲ੍ਹ ਵੀਡੀਓ 'ਚ ਵੀ ਪਾਈ ਸੀਗੀ, ਮੈਂ ਚੈਲੰਜ ਕਰਦਾ ਵੀ ਮੇਰੇ ਤੇ ਕੋਈ ਪੰਜ ਰੁਪਏ ਸਾਬਤ ਕਰ ਦੇ। ਮੈਂ ਸਾਰੇ ਜਿਹੜਾ mohali ਦਾ ਥ੍ਰੀ ਵੀ ਚੌਂਕ ਟੂ ਚੌਂਕ ਆ ਨਾ, ਮੈਂ ਇਹਦੇ ਵਿੱਚ ਮੂੰਹ ਕਾਲਾ ਕਰਕੇ ਮੇਰਾ ਗੇੜਾ ਦਵਾ ਦੇਣ। ਅਸੀਂ ਲੋਕਾਂ ਦਾ ਕਰੋੜਾਂ ਰੁਪਈਆ ਕਢਾਇਆ। ਸਰ ਲੀਡਰਾਂ ਨੂੰ ਬੇਨਤੀ ਆ, ਲੀਡਰਾਂ ਲਈ ਫੋਨ ਕਰਦੇ ਨੇਗੇ ਬਾਈ, ਲੀਡਰਾਂ ਦੇ।